ਪਟਿਆਲੇ ਹਲਕੇ ਦੇ ਵਿੱਚ ਜਿਵੇਂ ਹੀ ਧਰਮਵੀਰ ਗਾਂਧੀ ਦੀ ਜਿੱਤ ਦਾ ਐਲਾਨ ਹੋਇਆ, ਉਸੇ ਤਰ੍ਹਾਂ ਹੀ ਪਾਰਟੀ ਵਰਕਰਾਂ ਦੇ ਵਿੱਚ ਭਾਰੀ ਖੁਸ਼ੀ ਵੇਖਣ ਨੂੰ ਮਿਲੀ। ਨਾਭਾ ਵਿਖੇ ਕਾਂਗਰਸੀ ਪਾਰਟੀ ਦੇ ਵਰਕਰਾਂ ਵੱਲੋਂ ਨਾਅਰੇ ਲਗਾਏ ਗਏ ਅਤੇ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਮਨਾਈ ਗਈ। ਇਸ ਮੌਕੇ ਉੱਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਗੌਰਵ ਗਾਬਾ, ਕਾਂਗਰਸ ਪਾਰਟੀ ਦੇ ਆਗੂ ਚਰਨਜੀਤ ਬਾਤੀਸ਼ ਅਤੇ ਬਲਜੀਤ ਸਿੰਘ ਨੇ ਕਿਹਾ ਕਿ ਨਾਭੇ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਧਰਮਵੀਰ ਗਾਂਧੀ ਸਾਫ਼ ਸੁਥਰੀ ਸ਼ਖਸੀਅਤ ਵਾਲੇ ਨੇ, ਉਹਨਾਂ ਦੀ ਇਮਾਨਦਾਰੀ ਕਰਕੇ patiala ਦੀ ਕਾਂਗਰਸ ਸੀਟ ਭਾਰੀ ਬਹੁਮਤ ਦੇ ਨਾਲ ਜਿੱਤੀ ਹੈ। ਉੱਥੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਧਰਮਵੀਰ ਗਾਂਧੀ ਉੱਤੇ ਉਹਨਾਂ ਨੂੰ ਮਾਣ ਹੈ, ਉਹ ਨਾਭੇ ਹਲਕੇ ਲਈ ਵੱਧ ਤੋਂ ਵੱਧ ਗ੍ਰਾਂਟਾਂ ਦੇ ਕੇ ਵੱਡੇ ਕੰਮ ਕਰਨਗੇ।
ਜਿੱਦਣ ਉਰੇ ਡਾਕਟਰ ਗਾਂਧੀ ਦਾ ਪ੍ਰੋਗਰਾਮ ਰਖਾਇਆ ਸੀਗਾ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ ਵੀ ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਉਸੇ ਹਿਸਾਬ ਨਾਲ ਦੇਖੋ, ਅੱਜ 14,000 ਤੋਂ ਪਲੱਸ ਲੀਡ ਤੇ ਲੈ ਕੇ ਗਏ ਨੇ। ਵਿੱਚੋਂ ਬੰਦੇ ਕਈ ਦਲ ਬਦਲੂ ਵੀ ਬਹੁਤ ਹੋਏ ਨੇ, ਬੰਦਿਆਂ ਨੇ ਕਈਆਂ ਨੇ ਧੋਖਾ ਵੀ ਦਿੱਤਾ ਹੈ, ਚਲੋ ਉਹਨਾਂ ਦਾ ਵੀ ਧੰਨਵਾਦ ਹੈ। ਬਟ ਡਾਕਟਰ ਗਾਂਧੀ ਇੱਕ ਸਾਫ਼ ਸ਼ਖਸੀਅਤ ਬੰਦੇ ਨੇ ਤੇ ਵਧੀਆ ਲੀਡ ਨਾਲ ਜਿੱਤੇ ਨੇ ਉਹ। ਮੈਂ ਕਾਂਗਰਸ ਪਾਰਟੀ ਦਾ, ਹਾਈ ਕਮਾਂਡ ਦਾ, ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਇਮਾਨਦਾਰ ਬੰਦਾ ਸਾਡੇ ਜ਼ਿਲ੍ਹੇ ਵਿੱਚ ਭੇਜਿਆ।
ਸੈਲੀਬ੍ਰੇਟ ਕਿਸ ਤਰ੍ਹਾਂ ਕਰਦੇ ਹੋ?
ਸੈਲੀਬ੍ਰੇਟ ਲੱਡੂ ਵੰਡਾਂਗੇ ਜੀ ਹੁਣ ਜੀ, ਤੇ ਬਾਕੀ ਜਿਵੇਂ ਅੱਗੇ ਪਾਰਟੀ ਦਾ ਹੁਕਮ ਹੋਊਗਾ ਉਵੇਂ ਕਰਾਂਗੇ ਅਸੀਂ।
ਜਿਵੇਂ ਪਹਿਲਾਂ ਕੰਮ ਕੀਤੇ, ਲੱਗਦਾ ਵੀ ਵੱਧ ਕੇ ਕੰਮ ਕਰਨਗੇ?
ਵੱਧ ਕੇ ਕੰਮ ਕਰਨਗੇ ਜੀ, ਬਿਲਕੁਲ ਇਮਾਨਦਾਰ ਬੰਦੇ ਨੇ ਜੀ, ਕਿਸੇ ਤੋਂ ਕੋਈ ਫੰਡ ਨਹੀਂ ਲਿੱਤਾ ਜੀ ਉਹਨਾਂ ਨੇ। ਸਭ ਤੋਂ ਬੜੀ ਖਾਸੀਅਤ ਇਹਨਾਂ ਦੀ ਇਹ ਹੈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਨਾਭੇ ਹਲਕੇ ਦੇ ਸਾਰੇ ਹੀ ਵੋਟਰ ਸਾਹਿਬਾਨਾਂ ਦਾ ਧੰਨਵਾਦੀ ਹਾਂ ਔਰ ਵਿਸ਼ੇਸ਼ ਤੌਰ ਤੇ ਮੈਂ ਆਪਣੇ ਭਤੀਜਾ ਹੈ ਮੇਰਾ ਰਿਸ਼ੀ ਗਾਬਾ ਜੀ, ਹੀਰਾ ਆਟੋਮੋਬਾਈਲ ਤੋਂ, ਇਹਨਾਂ ਦੇ ਚਾਚਾ ਰਾਜੂ ਜੀ, ਆ ਸਾਰੇ ਹੀ ਵਰਕਰ ਇਹਨਾਂ ਦੇ ਖੜੇ ਨੇ।
ਹੀਰਾ ਹੀਰਾ
ਉਦੋਂ dr dharamvir gandhi ਜੀ ਦਾ ਇੱਥੇ ਪ੍ਰੋਗਰਾਮ ਕਰਾਇਆ, ਸਭ ਤੋਂ ਵੱਡਾ ਪ੍ਰੋਗਰਾਮ ਨਾਭੇ ਦੇ ਵਿੱਚ 400-450 ਬੰਦੇ ਦਾ ਹੋ ਰਿਹਾ ਸੀਗਾ ਤੇ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਔਰ dr dharamvir gandhi ਜੀ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਔਰ ਸਾਡੇ ਦੋਨੋਂ ਲੀਡਰ ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਸਰਦਾਰ ਰਣਦੀਪ ਸਿੰਘ ਜੀ ਨਾਭਾ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਜ਼ਿਲ੍ਹੇ ਦੇ ਪ੍ਰਧਾਨ ਮਹੰਤ ਖਨੌੜਾ ਜੀ, ਸਾਰਿਆਂ ਨੇ ਮਿਹਨਤ ਕਰਕੇ ਜਿਹੜਾ ਅਸੀਂ, ਮੈਂ ਕਹਿ ਸਕਦਾ ਸੀ ਕਿ 50-55 ਹਜ਼ਾਰ ਤੇ ਅਸੀਂ ਪਿੱਛੇ ਸੀ ਔਰ ਲੋਕਾਂ ਦਾ ਕੋਟਨ ਕੋਟ ਧੰਨਵਾਦ ਹੈ ਕਿ ਉਹਨਾਂ ਦਾ ਫਤਵਾ ਪਿਛਲੀ ਵੀ ਲੀਡ ਜਿਹੜੀ ਹੈ ਕਵਰ ਕੀਤੀ ਔਰ ਸਾਨੂੰ 4000 ਦੇ ਕਰੀਬ ਅਸੀਂ ਨਾਭੇ ਹਲਕੇ ਤੋਂ ਜਿਹੜਾ ਇਹ ਜਿੱਤ ਪ੍ਰਾਪਤ ਕੀਤੀ ਹੈ। ਇਹ ਸਾਰਾ ਲੋਕਾਂ ਦਾ ਸਿਹਰਾ ਹੈ ਜਿਹੜਾ dr dharamvir gandhi ਜੀ ਦੇ ਸਿਰ ਤੇ ਜਾਂਦਾ।
ਆਪ ਤਾਂ ਦਾਅਵੇ ਕਰਦੇ ਸੀ ਵੱਡੇ, 13-0 ਦਾ ਫਰਕ ਨਾਲ ਹਰਾ ਰਹੀ ਸੀ।
ਚਲੋ ਉਦੋਂ ਹਨੇਰੀ ਤੂਫਾਨ ਸੀ ਜੀ, ਇਹ ਬੜਾ ਦੇਖਿਆ ਛੋਟੇ ਹੁੰਦਿਆਂ ਨੇ। ਸਿਮਰਨਜੀਤ ਸਿੰਘ ਮਾਨ ਟਾਈਮ ਵੀ 13 ਦੀਆਂ 13 ਸੀਟਾਂ ਆਈਆਂ ਸੀ, ਉਦੋਂ ਵੀ ਇਸੇ ਤਰ੍ਹਾਂ ਸੀਗਾ, ਕਿਸੇ ਨੇ ਕੋਈ ਕੈਂਡੀਡੇਟ ਨਹੀਂ ਸੀ ਦੇਖਿਆ, ਕੋਈ ਆਦਮੀ ਨਹੀਂ ਸੀ ਦੇਖਿਆ। ਉਦੋਂ ਤੋਂ ਬਾਅਦ ਅਸੀਂ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਦਾਸ ਨੂੰ 1987 ਦਾ ਝੰਡਾ ਚੱਕ ਕੇ ਕਾਂਗਰਸ ਪਾਰਟੀ ਦਾ ਤੁਰਿਆ ਹੋਇਆ। ਪਹਿਲਾਂ ਮੇਰੇ ਬਾਬਾ ਜੀ, ਮੇਰੇ ਪਿਤਾ ਜੀ ਹੋਣੀ, ਇਹ ਸਾਰਾ ਬੜਾ ਕਰੀਬੀ ਦੇਖਿਆ ਤੇ ਆ ਜਿਹੜੀ 2-2.5 ਸਾਲ ਪਹਿਲਾਂ ਹਨੇਰੀ ਆਈ ਸੀ, ਆਪ ਦੇ ਸਾਹਮਣੇ ਹੀ ਆ, ਉਹ 13-0-1 ਕਹਿੰਦੇ ਸੀ ਰਿਜ਼ਲਟ। ਤੁਸੀਂ ਸਾਰੇ ਮੀਡੀਆ ਦੇ ਖੜੇ ਹੋ, ਤੁਹਾਡੇ ਸਾਹਮਣੇ ਰਿਜ਼ਲਟ ਆ, ਕਿਉਂਕਿ ਲੋਕ ਬੜੇ ਹੁੰਦੇ ਨੇ, ਲੋਕਾਂ ਦਾ ਫਤਵਾ ਬੜਾ ਹੁੰਦਾ। ਭਲੇ ਝੂਠ ਬੋਲ ਕੇ ਭੁਲੇਖੇ ਨਾਲ ਇੱਕ ਵਾਰ ਜਿੱਤਿਆ ਜਾਂਦਾ ਹੁੰਦਾ, ਵਾਰ-ਵਾਰ ਨਹੀਂ।
ਧਰਮਵੀਰ ਗਾਂਧੀ ਨੇ ਜਿਹੜੇ ਇੱਕ ਇਮਾਨਦਾਰ ਡਾਕਟਰ ਨੇ ਜੀ, ਉਹਨਾਂ ਨੇ ਪੰਜਾਬ 'ਚ ਜਿੰਨੇ ਵੀ ਸਾਡੇ ਜ਼ਿਲ੍ਹੇ ਪਟਿਆਲੇ 'ਚ ਲੋਕਾਂ ਨੂੰ ਦਵਾਈ ਫ੍ਰੀ ਦਿੱਤੀ, ਗਰੀਬਾਂ ਨੂੰ ਪੈਸੇ ਵੀ ਦਿੱਤੇ ਜਿਨ੍ਹਾਂ ਕੋਲੇ ਕਿਰਾਇਆ ਨਹੀਂ ਸੀ। ਉਹਨਾਂ ਦੇ ਬਦੌਲਤ ਲੋਕਾਂ ਨੇ ਉਹਨਾਂ ਨੂੰ ਇੱਕ ਬੜਾ ਨੁਮਾਇੰਦਾ ਚੁਣ ਕੇ ਉਹਨਾਂ ਨੂੰ ਵੋਟਾਂ ਪਾਈਆਂ ਨੇ। ਆਪ ਹਮਾਰੇ ਪਿੰਡਾਂ 'ਚੋਂ ਵੋਟ ਪਈ ਹੈ।